ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਕਿ ਲਗਾਤਾਰ ਤੇਰਾਂ ਚੌਦਾਂ ਮਹੀਨੇ ਹੋ ਗਏ, ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹ ਬੇਅਦਬੀਆਂ ਦੇ ਲਈ ਕਾਨੂੰਨ ਦੀ ਮੰਗ ਕਰ ਰਹੇ ਨੇ। ਸਰਕਾਰ ਨੇ ਸਿਲੈਕਟ ਕਮੇਟੀ ਬਣਾਈ ਸੀ, ਜਿਸ ਨੂੰ ਹੁਕਮ ਜਾਰੀ ਹੋਏ ਸੀ ਕਿ ਛੇ ਮਹੀਨਿਆਂ ਦੇ ਵਿੱਚ ਕੋਈ ਇਸ ਉੱਤੇ ਵਿਉਂਤਬੰਦੀ ਬਣਾ ਕੇ ਦਿੱਤੀ ਜਾਵੇ। ਪੰਦਰਾਂ ਜਨਵਰੀ ਦੇ ਕਰੀਬ ਕਰੀਬ ਉਸ ਸਿਲੈਕਟ ਕਮੇਟੀ ਨੂੰ ਛੇ ਮਹੀਨਿਆਂ ਦਾ ਸਮਾਂ ਹੋ ਜਾਵੇਗਾ ਕਿ ਜਿੱਥੇ ਉਹਨਾਂ ਨੇ ਗਰਮੀ ਦੇ ਵਿੱਚ ਵੀ ਕੱਟਿਆ, ਠੰਡ ਦੇ ਵਿੱਚ ਵੀ ਕੱਟਿਆ ਤੇ ਅੱਤ ਦੀ ਜਿਹੜੀ ਠੰਡ ਹੈ ਇਹਨਾਂ ਦਿਨਾਂ ਦੇ ਵਿੱਚ ਪੈ ਰਹੀ ਹੈ। ਕੋ ਮੰਗ ਕਰ ਰਹੇ ਨੇ ਕਿ ਅੱਗੇ ਤੋਂ ਕੋਈ ਬੇਅਦਬੀ ਨਾ ਕਰੇ ਤੇ ਉਸ ਦੇ ਲਈ ਕਾਨੂੰਨ ਬਣਾ ਦਿਓ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਬੇਅਦਬੀ ਹੋਈ ਸੀ, ਉਸ ਤੋਂ ਬਾਅਦ ਅਕਾਲੀ ਦਲ ਦੇ ਵਿਰੁੱਧ ਮਾਹੌਲ ਅਜਿਹਾ ਬਣਿਆ ਕਿ ਸਤਾਰਾਂ ਦੇ ਵਿੱਚ ਨਿਰਾਸ਼ਾਜਨਕ ਪ੍ਰਦਰਸ਼ਨ ਰਿਹਾ ਸੀ। ਮੁੱਖ ਮੰਤਰੀ ਦਾ ਬਿਆਨ ਹੈ ਕਿ ਜਦੋਂ ਕਿਤੇ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜੇ ਕਿਤੇ ਉਹਦੀ ਸਜ਼ਾ ਬੇਮਿਸਾਲ ਹੋ ਜੇ ਤਾਂ ਭਵਿੱਖ ਦੇ ਵਿੱਚ ਕੋਈ ਵੀ ਜਿਹੜਾ ਇਸ ਦਾ ਹੌਸਲਾ ਨਹੀਂ ਕਰ ਪਵੇਗਾ। ਸਾਰੇ ਧਾਰਮਿਕ ਗ੍ਰੰਥਾਂ ਦੇ ਲਈ ਕਾਨੂੰਨ ਬਣਨਾ ਚਾਹੀਦਾ ਤੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬੇਅਦਬੀਆਂ ਰੁਕ ਸਕਣ।